ਮੰਮੀ ਸਵੇਰ ਦਾ ਬੀਜਾ ਤਾ ਖੁਰਕ ਨਹੀਂ ਪੈ ਰਗੀ ਕੇਸ ਰੋਖ ਲਾਉਣੀ ਹੈ ਲੰਬੇ ਰੋਖ ਦਾ ਭੈਣ ਆ ਗਈ ਆ ਤੇ ਵੇਖਣ ਦੀ ਏ ਫਸਲવાડી ਸਾਡੀ Kisah <tik> jalan kiri ni. Rita aja. Merah kamera mana lagi apa? Rita seng. Hmm. Eh, tu tak ada. Berapa ramai? ਪਤਾ ਇਹ ਇੱਥੋਂ ਫੜ ਕੇ ਇਦਾਂ ਬਣਾਉਣੀ ਆ ਪੂਰੀ ਫੋਟੋ ਵੀ ਜੀ ਆਉਣੀ ਚਾਹੀਦੀ ਠੀਕ ਹੈ ਇਹ ਆ ਮੇਰਾ ਕੈਮਰਾਮੈਨ ਹੈਲੋ ਕਰਦਾ ਸਰ ਹੈਲੋ ਜਦੋਂ ਮੈਂ ਤੇਰੇ ਨਾਲ ਕੈਮਰਾ ਕਰਦਾ ਤੇਰੇ ਨਾਲ ਮੈਂ ਹੈਲੋ ਕਰਦਣੀ ਮੇਰੀ ਫੋਟੋ ਆਉਣੀ ਨਾ ਜੀ ਵੀ ਦੋਸਤੋ ਅੱਜ ਉਹ ਕਰਨ ਲੱਗਿਆ ਪਰਸਪਰ ਵੀ ਤੇ ਜਾਏ ਆਮ ਕੋਈ ਨਹੀਂ ਆ ਜਾ ਚੱਲ ਬਰਾ ਪਪੜਾ ਗਏ ਖੁੱਲੀਆਂ ਕੋਈ ਗੱਲ ਨਹੀਂ ਖੁੱਲੀਆਂ ਮੰਨ ਚੱਲ ਰਹੇ ਹਾਂ ਲੈ ਗਈ ਅਬ ਨਹੀਂ ਆ ਗਿਆ ਕਿ 오도 전조. 기

नहीं फ्रीड नहीं खोनिया तू ले

ਮੈਂ ਉਹਨੂੰ ਕਹਣਾ ਹੀ ਹਾਂ ਹੁਣ ਕਿੱਧਰ ਹੋਇਆ ਹੌਂਦੀ ਹੈ ਹਾਂਜੀ ਉਹ ਨਕੀ ਨਹੀਂ ਨਹੀਂ ਉਹਦੇ ਉੱਥੇ ਬੈਠੀ ਆ ਚਲੋ ਫਟਦੇ ਪੁੱਤ ਅਰੇ ਹਾਂ ਬਾਹਰ ਤੇ ਨਕੀ ਜੀ ਆ ਗਈ ਪਾਣੀ ਲਮਣਾ 11 ਕਿਲੋ ਲੱਗ ਗਿਆ ਜਿਆ ਪੁੱਤ ਪਹਿਲਾਂ ਤੇ 11 ਕਿਨੂ ਪਾਣੀ ਲਾ ਕੇ ਤੇ ਫਿਰ ਗਾਂ ਅੱਗੇ ਸਟਾਲੇ ਵਾਸਤੇ ਥੋੜਾ ਜਿਹਾ ਥਾਂ ਬਣਾਇਆ ਵਾ ਤੇ ਪਾਣੀ ਲੱਗਣਾ ਵਾ ਚੜ ਕੇ ਤਾਂ ਕਰਕੇ ਜਿਹੜਾ ਖਾਲਿਆ ਖਾਣਣਾ ਪੈਣ ਡਿਆ ਤੇ ਦੋਮਾ ਪਾਸਿਆਂ ਤੋਂ ਕੀ ਆ ਬੰਨਾ ਕੇ ਵਧਣਾ ਪੈਂਦਾ ਵਾ ਕਿਉਂਕਿ ਜਿਹੜਾ ਅਸੀਂ ਮਤਲਬ ਕੱਦੂ ਦੇ ਵੇਲੇ ਜਿਹੜੀ ਲਿੰਬਾ ਪੋਚੀ ਕੀਤੀ ਹੁੰਦੀ ਨਾ ਬੰਨਿਆ ਦੇ ਉੱਤੇ ਉਹ ਜੋ ਮੀਂਹ ਪੈਂਦਾ ਵਾਰ ਕੀ ਤੇ ਮੀਂਹ ਬੜੇ ਬੜੇ ਖੋਰ-ਖੋਰ ਕੇ ਉਹ ਬੰਨੇ ਚੌੜੇ ਹੋ ਜਾਂਦੇ ਆ ਤੇ ਨਾਲੋਂ ਨਾਲੋਂ ਇੱਕ ਤੇ ਘਾਹ ਵੀ ਲੱਜ ਜਾਂਦਾ ਤੇ ਨਾਲੇ ਜਿਹੜਾ ਬੰਦ ਵਿੱਚ ਉਹ ਜਿਹੜਾ ਗੈਪ ਪਿਆ ਹੁੰਦਾ ਉਹ ਪੁਰਾਣੇ ਦਾ ਪਤਾ ਇੱਧਰ ਨੂੰ ਕਰੋ। ਕਿਧਰ? ਨਾ ਵੇਖੋ ਇੱਧਰ ਨੂੰ ਕੈਮਰੇ 'ਚ ਵੇਖੋ ਕਿੱਥੇ ਆਉਂਦੇ ਆ। ਠੀਕ ਆ। ਇਹ ਸਾਈਡਾਂ ਤੋਂ ਬੰਨੇ ਵੜ ਕੇ ਜਿਹੜਾ ਵਿਚਲਾ ਮਟੀਰੀਅਲ ਆ ਘਾਹ ਫੂਸ ਜੋ ਵੀ ਮਿੱਟੀ ਉਹ ਫਿਰ ਅਸੀਂ ਦੋਹੀ ਪਾਸਿਆਂ ਤੇ ਵਛਾ ਦੇਣਾ ਵਾ ਤੇ ਜਿਹੜਾ ਵਿਚੋ ਖਾਲੇ ਕ ਚੌੜਾ ਹੈ ਨਾ ਤੇ ਡੂੰਗਾ ਹੋਣਾ। ਇਹ ਇਦਾਂ ਦੀ ਵੜਾਈ ਕੀਤੀ ਜਾਂਦੀ ਆ। ਕਹਿੰਦੇ ਵੜਨਾ ਜੱਟ ਦਾ ਸਿੱਖਣਾ ਨਾਈ ਦਾ। ਇਹ ਸਾਰੀਆਂ ਘਾਹਤਾਂ ਮੇਰੀ ਮੰਮੀ ਦੀਆਂ। ਓਏ ਇਹ ਕੰਮ ਕਰਨਾ ਤਾਂ ਉਸ ਤੋਂ ਪਹਿਲਾਂ ਹਰ ਇੱਕ ਚੀਜ਼ ਦੀ ਡਰੈਸੀ ਕੀਤੀ ਜਾਂਦੀ ਹੈ ਗਰਮੀ ਲੱਗਾਂ ਦੀ ਕੋਈ ਗੱਲ ਨਹੀਂ ਨਾਨਕ ਆਇਆ ਹੈ ਨਾ ਮੇਰਾ ਪੁੱਤ ਹੂੰ ਨਾਨਕਿੱਤਾ ਕੰਮ ਕਰਨਾ ਪੈਂਦਾ ਪੁੱਤ ਜਦੋਂ ਇਹ ਵੀ ਕਰਦੇ ਰਹੇ ਇੱਦਾਂ ਮੈਂ ਆਪਣਾ ਨਾਂ ਨਹੀਂ ਕਰਾਣੀ ਆ ਦਈਆ ਆਤਰ ਨਾਂ ਨਹੀਂ ਨਾਂ ਨਾਂਕਿਆਂ ਨੂੰ ਬਖਸ਼ੋ ਕੋਈ ਨਾ ਕੋਈ ਕੰਮ ਕਰਨਾ ਪੈਂਦਾ ਸੀ ਕੋੜਾ ਠੰਡ ਹੋ ਗਈ ਆ ਤੇ ਹੂੰ ਫੇਰ ਵੀ ਗਰਮੀ ਲੱਗੀ ਜਾਣੀ

एक दूसरा बाहर निकल बड़ के बड़े हो गए आज ही वो भी डरते निकल नहीं रहे बाहर बाकी निकल गए चल चल एक बार निकल गया ओ सारे ही निकले सारे निकले एक ओ ओ निकले एक निकल गया थी సడయో <muchly> బు <coughs> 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 ਕਰਦੇ ਬੰਦ ਮੇਰੇ ਨਾਲ ਕਰਨਾ ਹੈ ਪਾਣੀ ਤੇ ਪਾਣੀ ਦਾ ਅੱਜ ਅਸੀਂ ਲਾਉਣਾ ਹੈ ਇੱਧਰ ਨੂੰ ਪਤਾ ਹਸਟਾਲੇ ਨੂੰ ਤਾਂ 11 12 ਨੂੰ ਤੇ ਲਾਉਣ ਦੀ ਲੋੜ ਨਹੀਂ ਪਰ ਹਸਟਾਲਾ ਬਿਜਣਾ ਤਾਂ ਕਰਕੇ ਲਾਉਣਾ ਪੈਣਾ ਇਹਦੇ ਨਾਲ ਨਾਲੇ ਇੱਥੇ ਸਫਾਈ ਹੋ ਜਾਏਗੀ ਮੋਟਰ ਦੀ ਤੇ ਫਰੀਦ ਹੋ ਗਿਆ ਬਲਾਲ ਗਰਮੀ ਕਰਕੇ ਨਾ Да. ਖਾ ਲੈ ਹਮ ਆ ਵੀ ਖਾ ਰਾਂ ਤੁਹਾਨੂੰ ਖਾ ਲੈ ਖਾ ਲੋ ਪਤਾ ਤੈਹੀਂ ਠੀਕ ਬਾਜਾ ਜੂਰੀ ਕਿਸੇ ਵੀ ਕੰਮ ਨੂੰ ਕਰਨ ਲਈ ਉਹਦੀ ਦਰੁਸਤ ਕਾਰਵਾਈ ਖਾਣੀ ਬਹੁਤ ਜ਼ਰੂਰੀ ਆ ਅਗਰ ਤੁਸੀਂ ਉਤਲ ਪੁਤਲ ਕਰੋਗੇ ਨਾ ਆ ਜੇ ਮੇਥਾਂ ਬੜੀ ਉਤਰ ਪੁਤਲ ਹੋ ਗਈ ਆ ਤੇ ਹੁਣ ਐਸੇ ਪਾਣੀ ਲਾਤਾ ਵਾ ਪਾਣੀ ਵੇਖਣ ਨੂੰ ਵੀ ਸੋਹਣਾ ਲੱਗਣਿਆ ਤਰਾਤਰ ਜਦਾ ਮਤਲਬ ਵੀ ਐ ਬਿਲਕੁਲ ਸਾਫ਼ ਸੁਥਰਾ ਪਾਣੀ ਚੱਲ ਰਿਹਾ ਵਾ ਤਾਂ ਸੱਜਿਆਂ ਖੱਬਿਆਂ ਕਿਉਂਕਿ ਹੁਣ ਇਹ ਵੀ ਜ਼ਰੂਰੀ ਹੈ ਕਿਉਂਕਿ ਜਦੋਂ ਝੋਨਾ ਝਾਨਾ ਵੱਢੀਦਾ ਆ ਮਾੜੀ ਮੋਟੀ ਸੀਰ ਪੈ ਜਾਂਦੀ ਪਰਾਣੇ ਤੇ ਬੰਨੇ ਹੁੰਦੇ ਆ ਤੇ ਆ ਮੋਡ ਮਡ ਵੱਢ ਕੇ ਮੈਂ ਇਧਰੋਂ ਵੀ ਨਾਲ ਲਾਤਾ ਵਾ ਜਿਆਦਾ ਨਹੀਂ ਇਦਾਂ ਭੜਿਆ ਥੋੜਾ ਬੋਤਾ ਪਾਣੀ ਫਿਰ ਗਿਆ ਸੱਡਾ ਸੱਡਾ ਤੇ ਬਾਕੀ ਵੇਨੇ ਅੱਗੇ ਕਿੰਨਾ ਕੁ ਫਿਰਿਆ ਵਾ ਬੰਦੇ ਦੇ ਹੱਥਾਂ ਵਰਗਾ ਹਲੇ ਤੱਕ ਯਾਰ ਨਹੀਂ ਬਣਿਆ ਇੰਨਾ ਕੁਝ ਬਣ ਗਿਆ ਪਰ ਕੁਦਰਤ ਤੋਂ ਪਾਰ ਨਹੀਂ ਬਣਿਆ ਬੰਦੇ ਦੇ ਹੱਥਾਂ ਵਰਗਾ ਹਲੇ ਤਈਓ ਜ਼ਹਰ ਨਹੀਂ ਬਣਿਆ ਇੰਨਾ ਕੁਝ ਬਣ ਗਿਆ ਏ